ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਆਲੂ ਤੇ ਫਲੀਆਂ ਦੀ ਸਬਜ਼ੀ। ਫਲੀਆਂ ਕੱਟ ਲੈਂਦੇ ਆ ਛੋਟੀਆਂ ਛੋਟੀਆਂ, ਬਰੀਕ ਬਰੀਕ। ਫਲੀਆਂ ਕੱਟ ਲਈਆਂ, ਆਲੂ ਵੀ ਛਿੱਲ ਕੇ ਰੱਖ ਲਏ ਆ। ਹੁਣ ਆਲੂਆਂ ਨੂੰ ਵੀ ਬਰੀਕ ਚੀਰ ਲੈਂਦੇ ਆ। ਹੁਣ ਮਸਾਲੇ ਵਾਸਤੇ ਆਪਾਂ ਸਮਾਨ ਤਿਆਰ ਕੀਤਾ ਹੈ: ਪਿਆਜ਼, ਲਸਣ, ਹਰੀ ਮਿਰਚ। ਆਲੂ ਤੇ ਫਲੀਆਂ ਨੂੰ ਆਪਾਂ ਧੋ ਕੇ ਛਾਨਣੇ 'ਚ ਪਾ ਲੈਂਦੇ ਹਾਂ। ਲਸਣ ਆਪਾਂ ਵੈਸੇ ਹੀ ਛਿੱਲਿਆ ਸੀ, ਇਹਨੂੰ ਆਪਾਂ ਕੁੱਟ ਲੈਂਦੇ ਥੋੜ੍ਹਾ ਜਿਹਾ। ਹੁਣ ਕੜਾਹੀ ਧਰ ਕੇ ਤੇਲ ਗਰਮ ਧਰਾਂਗੇ ਆਪਾਂ। ਤੇਲ ਆਪਣਾ ਗਰਮ ਹੋ ਗਿਆ, ਥੋੜ੍ਹਾ ਜਿਹਾ ਵਿੱਚ ਜੀਰਾ ਪਾਉਂਦੇ ਆ। ਜੀਰਾ ਭੁੱਜ ਗਿਆ, ਹੁਣ ਕੁੱਟਿਆ ਹੋਇਆ ਲਸਣ ਪਾ ਦਿੰਨੇ। ਲਸਣ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਲਸਣ ਭੁੱਜ ਗਿਆ, ਹੁਣ ਪਿਆਜ਼ ਤੇ ਹਰੀਆਂ ਮਿਰਚਾਂ ਪਾ ਦਿੰਨੇ ਆ, ਇਹਨਾਂ ਨੂੰ ਵੀ ਭੁੰਨ ਲੈਂਦੇ ਆ। ਪਿਆਜ਼ ਤੇ ਹਰੀ ਮਿਰਚ ਵੀ ਭੁੱਜ ਗਈ ਆ।
ਹੁਣ ਇਹਦੇ ਵਿੱਚ ਹਲਦੀ ਪਾ ਦਿੰਨੇ ਆ, ਨਮਕ ਟੇਸਟ ਅਕੋਰਡਿੰਗ, ਥੋੜੀ ਜਿਹੀ ਕੁੱਟੀ ਹੋਈ ਲਾਲ ਮਿਰਚ, ਮਿਕਸ ਕਰ ਲੈਂਦੇ ਇਹਨੂੰ। ਥੋੜਾ ਜਿਹਾ ਗਰਮ ਮਸਾਲਾ ਪਾ ਦਿੰਨੇ ਆ ਤੇ ਨਾਲ ਹੀ ਧਨੀਆ ਪਾਊਡਰ ਪਾ ਦਿੰਨੇ ਆ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਇਹਨਾਂ ਨੂੰ। ਹੁਣ ਆਪਾਂ ਜਿਹੜੀਆਂ ਕੱਟ ਕੇ ਫਲੀਆਂ ਤੇ ਆਲੂ ਰੱਖੇ ਸੀ, ਉਹ ਵਿੱਚ ਪਾ ਦਿੰਨੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਮਸਾਲੇ ਨਾਲ। ਥੋੜਾ ਜਿਹਾ ਪਾਣੀ ਪਾ ਦਿੰਨੇ, 2-3 ਚਮਚ। ਇਸ ਤਰ੍ਹਾਂ ਆਪਾਂ ਇੱਕ ਦੋ ਵਾਰੀ ਵਿੱਚੋਂ ਹਿਲਾ ਦਾਂਗੇ ਸਬਜ਼ੀ ਨੂੰ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ। ਤੁਸੀਂ ਵੀ ਇਸੇ ਤਰੀਕੇ ਨਾਲ ਟਰਾਈ ਜ਼ਰੂਰ ਕਰਿਓ ਆਲੂ ਫਲੀਆਂ ਦੀ ਸਬਜ਼ੀ।